ਸਤਿ ਸ੍ਰੀ ਅਕਾਲ ਸਾਰੇ ਫੋਲੋਅਰਾਂ ਨੂੰ, ਮੈਂ ਵੈਦ Deep ਕੰਬੋਜ, ਕੰਬੋਜ Ayurveda. ਅੱਜ ਆਪਾਂ ਇੱਕ ਨੁਕਤਾ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਪੁਰਾਣੀ ਖਾਂਸੀ ਸੁੱਕੀ ਜਾਂ ਬਲਗਮ ਵਾਲੀ ਖਾਂਸੀ, ਇਸ ਨੂੰ ਠੀਕ ਕਰੇਗਾ ਨੁਕਤਾ ਇਹ, ਜਿਸ ਵਿੱਚ ਤੁਸੀਂ ਦਾਲਚੀਨੀ ਲੈਣੀ ਹੈ ਦਸ ਗ੍ਰਾਮ, ਛੋਟੀ ਇਲਾਚੀ ਲੈਣੀ ਹੈ ਵੀਹ ਗ੍ਰਾਮ, ਛੋਟੀ ਪਿਪਲੀ ਲੈਣੀ ਹੈ ਚਾਲੀ ਗ੍ਰਾਮ, ਮਲੱਠੀ ਚਾਲੀ ਗ੍ਰਾਮ ਲੈਣੀ ਹੈ, ਵਨਪਾਸਾ ਦੇ ਫੁੱਲ ਚਾਲੀ ਗ੍ਰਾਮ, ਗਾਜਵਾਨ ਚਾਲੀ ਗ੍ਰਾਮ, ਤੁਲਸੀ ਪੱਤਰ ਲੈਣੇ ਹਨ ਤੁਸੀਂ ਚਾਲੀ ਗ੍ਰਾਮ, ਤਵਾਸ਼ੀਰ ਲੈਣੀ ਹੈ ਅੱਸੀ ਗ੍ਰਾਮ, ਧਾਗਾ ਮਿਸ਼ਰੀ ਲੈਣੀ ਹੈ ਇੱਕ ਸੌ ਵੀਹ ਗ੍ਰਾਮ। ਇਹ ਸਭ ਚੀਜ਼ਾਂ ਦਾ ਤੁਸੀਂ ਮਿਕਸ ਕਰਕੇ ਪਾਊਡਰ ਕਰ ਲੈਣਾ ਹੈ ਬਰੀਕ ਕੱਪੜ ਛਾਣ, ਕਿਸੇ ਕੱਪੜ ਛਾਣ ਵਿੱਚ ਕੱਪੜ ਛਾਣ ਕਰਕੇ ਸ਼ਹਿਦ ਜਾਂ ਦੇਸੀ ਘਿਓ ਵਿੱਚ ਮਿਲਾ ਕੇ ਅੱਧਾ ਅੱਧਾ ਚਮਚ ਸਵੇਰੇ ਸ਼ਾਮ ਖਾਣਾ ਖਾਣ ਤੋਂ ਬਾਅਦ ਲੈਣਾ ਹੈ। ਸ਼ੂਗਰ ਵਾਲੇ ਮਰੀਜ਼ ਮਿਸ਼ਰੀ ਅਤੇ ਸ਼ਹਿਦ ਦਾ ਪ੍ਰਯੋਗ ਨਾ ਕਰਨ, ਉਹ ਘਿਓ ਨਾਲ ਹੀ ਇਸ ਦਵਾਈ ਦਾ ਵਰਤੋਂ ਕਰ ਸਕਦੇ ਹਨ। ਇਸ ਦਵਾਈ ਨੂੰ ਲਗਾਤਾਰ ਤੁਸੀਂ ਦੋ ਮਹੀਨੇ, ਡੇਢ ਮਹੀਨਾ, ਅੱਧਾ ਮਹੀਨਾ, ਵੀਹ ਦਿਨ, ਜਦੋਂ ਤੱਕ ਤੁਹਾਨੂੰ ਫਰਕ ਪੈ ਜਾਵੇ ਉਦੋਂ ਤੱਕ ਤੁਸੀਂ ਲੈ ਸਕਦੇ ਹੋ। ਇਸ ਦਾ ਕੋਈ ਸਾਈਡ ਇਫੈਕਟ ਨਹੀਂ। ਖੱਟੀਆਂ ਤਲੀਆਂ ਚੀਜ਼ਾਂ ਤੁਸੀਂ ਪਰਹੇਜ਼ ਰੱਖਣਾ ਹੈ, ਫਾਸਟ ਫੂਡ ਦਾ ਪਰਹੇਜ਼ ਰੱਖਣਾ ਹੈ, ਮੂੰਹ ਤੇ ਮਾਸਕ ਰੱਖਣਾ ਹੈ। ਮੈਂ ਇਸ ਨੁਕਤੇ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਮੇਰੇ ਚੈਨਲ ਨੂੰ ਫੋਲੋ ਕਰੋ। ਧੰਨਵਾਦ ਜੀ।